ਪਟਿਆਲਾ ਦੇ ਇਤਿਹਾਸਿਕ ਕੈਦਾਰ ਨਾਥ ਮੰਦਰ ਦੇ ਮਹਾਂ ਸ਼ਿਵਜੀ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ। ਇਸ ਦੌਰਾਨ ਬੀਜੇਪੀ ਦੇ ਉਮੀਦਵਾਰ ਸਾਂਸਦ ਪਰਨੀਤ ਕੌਰ ਅਤੇ ਐਮਐਲਏ ਅਜੀਤਪਾਲ ਸਿੰਘ ਕੋਹਲੀ ਦੁਆਰਾ ਸ਼ਿਰਕਤ ਕੀਤੀ ਗਈ।
ਵਧਾਈ ਦਿੰਦੀ ਹੈ ਸਤਨਾਮ ਜੀ ਔਰ ਉਹਨਾਂ ਦੇ ਸਾਰੇ ਪਰਿਵਾਰ ਨੂੰ, ਜਿਨ੍ਹਾਂ ਨੇ ਅੱਜ ਇਹ ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ। ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ ਹਾਂ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਬਸ ਵਧਾਈ ਔਰ ਅ, ਅਰਦਾਸ ਅ, ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਵਿਰੋਧ ਕੀਤੇ ਗਏ ਕਿਸਾਨਾਂ ਵੱਲੋਂ ਜੀ?
ਹਾਂਜੀ।
ਕਿਸਾਨਾਂ ਵੱਲੋਂ ਵਿਰੋਧ ਕੀਤੇ ਗਏ?
ਨਹੀਂ ਨਹੀਂ, ਕੁਝ ਨਹੀਂ। ਹੁਣੇ ਇੱਥੇ ਪੋਲੀਟੀਕਲ ਨਹੀਂ ਕਹਿਣਾ ਮੈंने, ਜੋ ਕਹਿਣਾ।